ਲੁਧਿਆਣਾ ਦੇ ਨੂਰਪੁਰ ਬੇਟ ਬੁੱਢਾ ਦਰਿਆ ਦੇ ਕੋਲ ਬਣਾਏ ਗਏ ਇੱਕ ਫਾਰਮ ਹਾਊਸ 'ਚ ਬੀਤੀ ਰਾਤ ਤੇਂਦੂਏ ਨੇ ਹਮਲਾ ਕਰ ਦਿੱਤਾ। ਤੇਂਦੂਏ ਨੇ ਇੱਥੇ 9 ਭੇਡਾਂ ਤੇ ਹਮਲਾ ਕੀਤਾ, ਜਿਨ੍ਹਾਂ 'ਚੋਂ 2 ਨੂੰ ਤੇਂਦੂਏ ਨੇ ਆਪਣਾ ਭੋਜਨ ਬਣਾਇਆ। ਫਾਰਮ ਹਾਊਸ ਦੇ ਮਾਲਕ ਵੱਲੋਂ ਵਣ ਵਿਭਾਗ ਨੂੰ ਇਸ ਘਟਨਾ ਬਾਰੇ ਸੂਚਿਤ ਕੀਤਾ ਗਿਆ। ਵਣ ਵਿਭਾਗ ਅਧਿਕਾਰੀਆਂ ਨੇ ਮੌਕਾ ਵੇਖ ਕੇ ਤੇਂਦੂਏ ਨੂੰ ਫੜਨ ਲਈ ਜਾਲ ਵਿਛਾ ਦਿੱਤਾ ਹੈ।
ਮੰਗਟ।
ਕੀ ਹੋਇਆ ਕੀ ਹੈ ਜੀ?
ਕੁਝ ਸਮਝ ਨਹੀਂ ਆਇਆ ਜੀ ਕਿਵੇਂ ਕਿਵੇਂ ਹੋਇਆ। ਰਾਤ ਕਿਸੇ ਜਾਨਵਰ ਨੇ ਅਟੈਕ ਕੀਤਾ। ਨੌਕਰ ਮੇਰੇ 10:30 11 ਵਜੇ ਖਾਣਾ ਖਾ ਕੇ ਸੁੱਤੇ ਆ ਤੇ ਸਵੇਰੇ 6 ਵਜੇ ਜਦੋਂ ਉੱਠੇ ਨੇ ਤਾਂ ਸਾਡੇ ਜਿਹੜੇ ਮਿਨੀਏਚਰ ਭੇਡਾਂ ਅਸੀਂ ਰੱਖੀਆਂ ਸ਼ੌਕੇ ਤੌਰ ਤੇ, ਉਹ 8 ਭੇਡਾਂ ਤੇ ਇੱਕ ਮੇਲ ਭੇਡੂ ਉਹ ਮਰੇ ਪਾਏ ਗਏ। ਸਭ ਦੇ ਗਰਦਨਾਂ ਦੇ ਵਿੱਚ ਕਾਫੀ ਡੂੰਘੇ ਨਿਸ਼ਾਨ ਸੀ, ਜਿਵੇਂ ਲੈਪੜ ਦੇ ਹੋਣ, ਇੰਨੇ ਜ਼ਿਆਦਾ ਗਹਿਰੇ ਸੀਗੇ। ਤੇ ਬਾਡੀਜ਼ ਦੋ ਦੀਆਂ ਮਿਊਟੀਲੇਟ ਕੀਤੀਆਂ ਸੀ ਤੇ ਇੱਕ ਨੂੰ ਖਾਣ ਦੀ ਕੋਸ਼ਿਸ਼ ਕੀਤੀ ਪਰ ਪੂਰਾ ਨਹੀਂ ਖਾਧਾ ਹੋਇਆ ਸੀ। ਮਤਲਬ ਪਤਾ ਨਹੀਂ ਕਿਉਂ ਜਾਨਵਰ ਨੇ ਸੱਤ ਦਾ ਜਾਨਵਰ ਵੈਸੇ ਹੀ ਮਾਰ ਤੇ ਗਲਾ ਦੱਬ ਦੱਬ ਕੇ, ਜੋ ਚੀਤਾ ਸੀ, ਪਿਊਮਾ ਸੀ, ਕੀ ਸੀ ਉਹ। ਜਾਂ ਕਿ ਟਰੈਪ ਲਾਵਾਂਗੇ ਤੇ ਉਹ ਕਹਿੰਦੇ ਵੀ ਹੋ ਸਕਦਾ ਹੈ ਵੀ ਲੈਪੜ ਹੋਵੇ, ਹਾਲਾਂਕਿ ਇਹ ਸੀਜ਼ਨ ਨਹੀਂਗਾ ਉਹਨਾਂ ਦਾ ਮੂਵਮੈਂਟ ਦਾ, ਆ ਵਾਈਲਡ ਐਨੀਮਲਸ ਜਿਹੜੇ ਵੱਡੇ ਨੇ ਹੰਟਰਸ, ਪਰ ਕਹਿੰਦੇ ਕਿਉਂਕਿ ਕਿਤੇ ਨਾ ਕਿਤੇ ਅੱਗਾਂ ਲੱਗੀਆਂ ਨੇ ਜਾਂ ਇਹਨਾਂ ਦੀ ਹੈਬਿਟੈਟ ਨਾਲ ਪੰਗੇ ਲੈ ਰਹੇ ਆ, ਖਤਮ ਹੋ ਰਹੀ ਹੈਬਿਟੈਟ ਇਹਨਾਂ ਦੀ, ਤਾਂ ਉਹ ਅਰਬਨ ਏਰੀਆਜ਼ ਦੇ ਨੇੜੇ ਆ ਜਾਂਦੇ ਨੇ ਜਾਂ ਜਿੱਥੇ ਜਾਨਵਰਾਂ ਦੇ ਫਾਰਮ ਹੋਣ ਉੱਥੇ ਨੇੜੇ ਆ ਜਾਂਦੇ ਆ ਤਾਂ ਅਟੈਕ ਕਰ ਸਕਦੇ।
ਠੀਕ ਹੈ ਜੀ।
DFO wild life Phillaur ਜੀ ਨੂੰ ਇੱਕ ਸਵੇਰੇ ਇਨਫੋਰਮੇਸ਼ਨ ਆਈ ਕਿ ਨੂਰਪੁਰ ਬੇਟ ਦੇ ਕੋਲੇ ਮਾਂਗਟ ਫਾਰਮ ਹਾਊਸ ਦੇ ਉੱਤੇ ਕੁਛ ਉਹਨਾਂ ਦੀਆਂ ਸ਼ੀਪਸ ਵਗੈਰਾ ਮਰੀਆਂ ਪਾਈਆਂ ਗਈਆਂ। ਤਾਂ DFO ਸਾਹਿਬ ਨੇ ਮੈਨੂੰ ਨਾਲ ਲੈ ਕੇ ਉੱਥੇ ਦਾ ਦੌਰਾ ਕੀਤਾ, ਤਾਂ ਅਸੀਂ ਦੇਖਿਆ ਕਿ ਮੌਕੇ ਦੇ ਉੱਤੇ 8-9 ਉਹਨਾਂ ਦੀਆਂ ਭੇਡਾਂ ਮਰੀਆਂ ਹੋਈਆਂ ਸੀ, ਜਿਨ੍ਹਾਂ ਦੀ ਬਾਈਟ ਤੋਂ ਇਹ ਅੰਦਾਜ਼ਾ ਲੱਗ ਰਿਹਾ ਸੀਗਾ, ਪੂਰਾ ਸ਼ੋਰਟੀ ਲੱਗ ਰਹੀ ਸੀ ਕਿ ਇਹ ਕਿਸੇ ਲੈਪੜ ਦਾ ਕੰਮ ਆ। ਔਰ ਉੱਥੇ ਹੁਣ ਅਸੀਂ ਇੱਕ ਕੇਜ ਇੰਸਟਾਲ ਕਰ ਰਹੇ ਹਾਂ, ਉਸ ਜਗ੍ਹਾ ਦੇ ਉੱਤੇ ਦੇਖ ਰਹੇ ਹਾਂ ਵੀ ਜਿਹੜਾ ਲੈਪੜ ਆ ਵੀ ਜੇ ਵਾਪਸ ਆਉਂਦਾ ਤਾਂ ਉਹਨੂੰ ਕਿੱਦਾਂ ਟਰੈਪ ਕਰਨਾ ਆ, ਕਿਉਂਕਿ ਉਹਦਾ ਜਿਹੜਾ ਏਰੀਆ ਆ ਸਤਲੁਜ ਬੁੱਢੇ ਦਰਿਆ ਦੇ ਉੱਤੇ ਆ, ਹੈਬੀਟੈਟ ਜਿਹੜਾ ਆ ਉਹ ਲੈਪੜ ਦੇ ਲੁਕਣ ਲਈ ਸਫੀਸ਼ੀਐਂਟ ਹੈ। ਇਸ ਕਰਕੇ ਜੋ ਵੀ DFO wild life Phillaur ਜੀ ਦੇ ਇੰਸਟਰਕਸ਼ਨ।
ਤੇਂਦੂਏ ਵੱਲੋਂ ਕੀਤੀ ਗਈ ਖੂੰਖਾਰ ਵਾਰਦਾਤ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਹੈ। ਲੁਧਿਆਣਾ ਤੋਂ ਵਿਵੇਕ ਢੱਲ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।